ਪਹਿਲੀ ਗੱਲ ਤਾਂ ਵੀਡੀਓਜ਼ ਪ੍ਰਭ ਨਾਲ ਸੀ, ਇਹ ਗੱਲ ਸੱਚ ਆ। ਜੋ ਕੁਛ ਚੱਲ ਰਿਹਾ ਸੋਸ਼ਲ ਮੀਡੀਆ ਤੇ, ਉਹ ਵੀ ਸੱਚ ਆ ਤੇ ਉਹ ਵੀਡੀਓਜ਼ ਮੇਰੀਆਂ, ਇਹ ਵੀ ਸੱਚ ਆ। ਉਹ AI videos ਨਹੀਂ ਹੈਗੀਆਂ।
ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਦੇਖ ਹੀ ਰਹੇ ਹੋ, ਇਸ ਕੁੜੀ ਦੀਆਂ ਜਿਹੜੀਆਂ ਵੀਡੀਓਜ਼ ਨੇ ਲੀਕ ਹੋਈਆਂ, ਜਾਣੀ ਕਿ ਇਹ ਕੁੜੀ ਇੱਕ Uppal ਫਾਰਮ ਚਲਾਉਂਦੀ ਹੈ। ਇਸ ਦੀ ਇਸ ਮੁੰਡੇ ਦੇ ਨਾਲ ਅੰਗੇਜਮੈਂਟ ਹੋਈ ਸੀ। ਇਸ ਕੁੜੀ ਨੇ ਦੱਸਿਆ ਕਿ ਮੇਰੀ ਇਸ ਨਾਲ ਅੰਗੇਜਮੈਂਟ ਹੋਣ ਤੋਂ ਬਾਅਦ ਮੇਰੇ ਪਰਿਵਾਰ ਨੇ ਸਾਨੂੰ 7-8 ਮਹੀਨੇ ਦਾ ਸਮਾਂ ਦਿੱਤਾ ਸੀ ਵੀ ਬੱਚੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਨਾਲ ਸਮਝ ਲੈਣ, ਜਿਸ ਤੋਂ ਬਾਅਦ ਉਹਨਾਂ ਹੀ 7-8 ਮਹੀਨਿਆਂ ਦੇ ਵਿੱਚ ਮੇਰੇ ਹਸਬੈਂਡ ਨੇ ਮੈਨੂੰ, ਜਾਣੀ ਕਿ ਮੇਰੇ ਮੰਗੇਤਰ ਨੇ ਬਹੁਤ ਹੀ ਜ਼ਿਆਦਾ ਬਲੈਕਮੇਲ ਕੀਤਾ ਤੇ ਇਸ ਨੇ ਮੇਰੇ ਨਾਲ ਰਿਲੇਸ਼ਨ ਵੀ ਬਣਾਇਆ, ਜਿਸ ਤੋਂ ਬਾਅਦ ਇਸ ਨੇ ਉਸ ਚੀਜ਼ਾਂ ਦੇ ਸਾਰੇ ਸਬੂਤ ਰੱਖੇ ਹੋਏ ਸੀ ਤੇ ਇਹ ਮੇਰਾ ਮੰਗੇਤਰ ਮੇਰੀ ਬੈਸਟ ਫਰੈਂਡ ਨਾਲ ਵੀ ਰਿਲੇਸ਼ਨ ਹੈ ਜਿਹੜੇ ਬਣਾਉਂਦਾ ਸੀ ਤੇ ਉਸ ਦੇ ਨਾਲ ਵੀ ਇਸ ਦੀ ਗੱਲਬਾਤ ਸੀ। ਉਹ ਜਦੋਂ ਸਾਰਾ ਕੁਝ ਮੈਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਮੈਂ ਇਸ ਦੇ ਨਾਲ ਨਾ ਵਿਆਹ ਕਰਾਉਣ ਦਾ ਫੈਸਲਾ ਲੈ ਲਿਆ, ਜਿਸ ਤੋਂ ਬਾਅਦ ਇਸ ਨੇ ਮੈਨੂੰ ਹੋਰ ਬਲੈਕਮੇਲ ਕਰਨ ਲਈ ਇਸ ਨੇ ਮੇਰੀਆਂ ਵੀਡੀਓਜ਼ ਨੇ ਜਿਹੜੀਆਂ ਲੀਕ ਕਰ ਦਿੱਤੀਆਂ। ਇਹ ਸਾਰੀਆਂ ਮੇਰੀਆਂ ਵੀਡੀਓਜ਼ ਬਣਾ ਕੇ ਆਪਣੇ ਦੋਸਤ ਨੂੰ ਯੂਕੇ ਵਿੱਚ ਭੇਜਦਾ ਸੀ, ਕਿਉਂਕਿ ਇਹ ਮੇਰੇ ਖਿਲਾਫ ਜਾਣੀ ਕਿ ਬਲੈਕਮੇਲ ਕਰਨ ਲਈ ਅਜਿਹੇ ਸਬੂਤ ਇਕੱਠੇ ਕਰ ਰਿਹਾ ਸੀ ਫਿਜ਼ੀਕਲ ਹੋ ਕੇ, ਜਿਸ ਨਾਲ ਇਹ ਮੈਨੂੰ ਬਲੈਕਮੇਲ ਕਰ ਸਕੇ। ਇਸ ਲੜਕੀ ਨੇ ਦੱਸਿਆ ਕਿ ਮੈਂ ਕਈ ਵਾਰ ਆਤਮ ਹੱਤਿਆ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਆਪਣੇ ਪਿਓ ਨੂੰ ਯਾਦ ਕਰਕੇ ਮੈਂ ਇਹ ਕੁਝ ਕਰਨ ਤੋਂ ਵੀ ਵਾਪਿਸ ਆ ਜਾਂਦੀ, ਕਿਉਂਕਿ ਮੈਂ ਆਤਮ ਹੱਤਿਆ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਆਪਣੇ ਪਿਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਤੇ ਇਹ ਮੁੰਡਾ ਸਾਡੇ ਘਰ ਦੇ ਬਾਹਰ ਆ ਕੇ ਵੀ ਭੰਨ ਤੋੜ ਹੈ ਜਿਹੜੀ ਕਰਦਾ ਰਿਹਾ। ਇਸ ਦੇ ਨਾਲ ਹੀ ਇਸ ਨੇ ਮੈਨੂੰ ਹੋਰ ਬਲੈਕਮੇਲ ਕਰਨ ਲਈ ਉਹ ਸਾਰੀਆਂ ਵੀਡੀਓ ਸੱਚ ਨੇ ਜਿਹੜੀਆਂ ਬਲੈਕਮੇਲ ਕਰਨ ਲਈ ਬਣਾਈਆਂ ਸੀ ਤੇ ਵਾਇਰਲ ਕਰ ਦਿੱਤੀਆਂ।